ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ ਜੀ। ਅੱਜ ਦੇ ਰਿਸ਼ਤੇ ਬਠਿੰਡਾ, ਮੋਗਾ, ਹਰਿਆਣਾ ਤੇ ਫਰੀਦਕੋਟ ਤੇ ਤਰਨ ਤਾਰਨ ਇਹ ਜ਼ਿਲ੍ਹਿਆਂ ਤੋਂ ਹੈ ਤੇ ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਹਰੇਕ ਰਿਸ਼ਤੇ ਦੇ ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੋਏਗਾ। ਜ਼ਿਲ੍ਹਾ ਫਰੀਦਕੋਟ ਤੋਂ ਜੀ ਪਹਿਲਾ ਰਿਸ਼ਤਾ, 5 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਸਕਰੀਨ ਨੂੰ ਰੋਕ ਲਓ ਜਾਂ ਸਕਰੀਨਸ਼ਾਟ ਲੈ ਲਓ, ਸਾਰਾ ਡਾਟਾ ਚੰਗੀ ਤਰ੍ਹਾਂ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਤਰਨ ਤਾਰਨ ਤੋਂ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਮੁੰਡਾ, ਇੱਕ ਕੋਠੀ ਪਿੰਡ ਹੈ, ਇੱਕ ਕੋਠੀ ਤਰਨ ਤਾਰਨ, 18 ਕਿੱਲੇ ਜ਼ਮੀਨ ਹੈ, ਕੈਨੇਡਾ ਦੇ ਵਿੱਚ ਆਪਣਾ ਘਰ ਹੈ, ਸਾਰਾ ਪਰਿਵਾਰ ਕੈਨੇਡਾ ਹੈ। ਸਾਰਾ ਡਾਟਾ ਪਹਿਲਾਂ ਰੋਕ ਲਿਆ ਕਰੋ ਜੀ, ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਬਰਨਾਲਾ ਤੋਂ, ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ, 16 ਕਿੱਲੇ ਜ਼ਮੀਨ ਆ, ਟੋਟਲ 32 ਕਿੱਲੇ, ਦੋਨੇ ਭਰਾਵਾਂ ਨੂੰ 16 16 ਆਉਂਦੀ ਹੈ, ਸਾਰਾ ਕੁਝ ਕੈਨੇਡਾ ਦੇ ਵਿੱਚ ਆਪਣਾ ਕੰਮ ਕੰਪਨੀ। ਤੇ ਅਗਲਾ ਰਿਸ਼ਤਾ ਕੈਨੇਡਾ ਤੋਂ ਹੀ ਹੈ ਇਹ ਵੀ ਮੁੰਡਾ ਜੀ, 7-7 ਕਿੱਲੇ ਦੋਨੇ ਭਰਾਵਾਂ ਨੂੰ ਜ਼ਮੀਨ ਆਉਂਦੀ ਹੈ ਤੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਦੁਬਈ ਤੋਂ ਆ ਜੀ, ਕੈਥਲ ਹਰਿਆਣਾ ਤੋਂ ਆ ਜੀ ਰਿਸ਼ਤਾ। ਦੁਬਈ ਦੇ ਵਿੱਚ ਇਲੈਕਟ੍ਰੀਕਲ ਵਰਕ ਹੈ, 1.5 ਲੱਖ, 1.5 ਕਿੱਲਾ ਜ਼ਮੀਨ ਹੈ ਤੇ 300 ਗਜ ਦੇ ਵਿੱਚ ਸ਼ਾਪ ਹੈ ਨਾ ਸਿਟੀ ਦੇ ਵਿੱਚ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ। ਤੇ ਜ਼ਿਲ੍ਹਾ ਮੋਗਾ ਤੋਂ ਅਗਲਾ ਰਿਸ਼ਤਾ ਪੰਜਾਬ ਤੋਂ ਨੋਟ ਕਰੋ ਜੀ। ਖੇਤੀਬਾੜੀ, 4 ਕਿੱਲੇ ਜ਼ਮੀਨ ਹੈ ਤੇ 38 ਕਿੱਲਿਆਂ ਦੀ ਖੇਤੀ ਕਰਦੇ ਨੇ। ਘਰੇਲੂ ਨਾਰਮਲ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਚਾਹੀਦਾ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ ਜੀ, ਇਹ ਵੀ ਇੰਡੀਆ ਤੋਂ ਰਿਸ਼ਤਾ। ਪ੍ਰਾਈਵੇਟ ਮੈਥ ਟੀਚਰ ਤੇ ਆਪਣਾ ਮਾਸਟਰ ਜੀ ਟਿਊਸ਼ਨ ਸੈਂਟਰ ਹੈ, 42 ਮਰਲੇ ਦਾ ਪਲਾਟ ਆ ਤੇ 5 ਕਨਾਲ ਜ਼ਮੀਨ ਹੈ। ਡਾਇਰੈਕਟ ਪਰਿਵਾਰ ਨਾਲ ਲਾਲ ਪੱਟੀ ਵਾਲੇ ਨੰਬਰਾਂ ਤੇ ਗੱਲ ਕਰੋ। ਅਗਲਾ ਰਿਸ਼ਤਾ ਬਠਿੰਡਾ ਸ਼ਹਿਰ ਤੋਂ ਆ ਜੀ, ਭੈਣ ਕੋਈ ਨਹੀਂ, ਭਰਾ ਗਵਰਨਮੈਂਟ ਜੌਬ ਤੇ, ਤੇ ਕੰਮ marketing consultant job in Delhi, ਆਪਣਾ SCO ਤੇ ਦੋ ਘਰ, ਸਭ ਕੁਝ ਲਿਖਿਆ ਹੁੰਦਾ ਜੀ, ਚੰਗੀ ਤਰ੍ਹਾਂ ਪੜ੍ਹ ਲਓ ਡਾਟਾ ਤੇ ਫਿਰ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਕਪੂਰਥਲਾ ਤੋਂ ਆ ਜੀ, ਕੈਨੇਡਾ ਦੇ ਵਿੱਚ ਸੁਪਰਵਾਈਜ਼ਰ ਹੈ, ਸੁਪਰਵਾਈਜ਼ਰ ਤੇ ਆਪਣੇ ਘਰ ਨੇ, 8 ਕਿੱਲੇ ਜ਼ਮੀਨ ਹੈ ਤੇ ਇੰਡੀਆ ਦੇ ਵਿੱਚ ਵੀ ਆਪਣਾ ਘਰ ਹੈ। ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਤੇ ਅਗਲਾ ਰਿਸ਼ਤਾ ਜ਼ਿਲ੍ਹਾ ਮਾਨਸਾ ਤੋਂ ਆ ਜੀ। ਮੁੰਡਾ ਕੈਨੇਡਾ ਦੇ ਵਿੱਚ ਮੋਟਲ ਮੈਨੇਜਰ ਹੈ, 4.5 ਕਿੱਲੇ ਜ਼ਮੀਨ ਹੈ। ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਤੇ ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚੇ, ਚੈਨਲ ਸਬਸਕ੍ਰਾਈਬ ਜ਼ਰੂਰ।